ਸਾਧ ਸੰਗਤ ਜੀ, ਸਟੇਜ ਦੇ ਉੱਤੇ ਆਏ ਡਾਕਟਰ ਗਰਗ ਸਾਹਿਬ, ਸੰਗਰੂਰ ਤੋਂ ਵਿਸ਼ੇਸ਼ ਤੌਰ ਤੇ ਆਏ ਕਲਕੱਤਾ ਸਾਹਿਬ, ਮੁਫਤੀ ਸਾਹਿਬ ਜੋ ਸਪੈਸ਼ਲ ਇਸ ਪ੍ਰੋਗਰਾਮ ਦੇ ਵਿੱਚ ਆਏ ਹੈ, ਤੇ ਸਰਵ ਹਿਊਮੈਨਿਟੀ ਸਰਵ ਗੋਡ ਦੀ ਪੂਰੀ ਟੀਮ ਤੇ ਜੋ ਵੀ ਦਰਜਾ ਬਦਰਜਾ ਸਾਥੀ ਸਾਹਿਬਾਨ ਹੈਗੇ ਆ, ਆਓ ਅਸੀਂ ਗੁਰੂ ਸਾਹਿਬ ਦੇ ਦਰ ਤੇ ਬੈਠੇ ਹੋਏ ਆ, ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸੰਗਤ ਜੀ, ਅੱਜ ਤੁਹਾਨੂੰ ਪਤਾ ਹੈ ਕਿ ਸਰਵ ਹਿਊਮੈਨਿਟੀ ਸਰਵ ਗੋਡ ਜੋ ਸੰਸਥਾ ਸਰਬੱਤ ਦੇ ਭਲੇ ਵਾਸਤੇ ਭਗਤ ਪੂਰਨ ਸਿੰਘ ਜੀ ਦੀ ਸੋਚ ਤੇ ਚੱਲਦੇ ਹੋਇਆਂ ਲਗਾਤਾਰ ਲੰਮੇ ਸਮੇਂ ਤੋਂ ਭਲਾ ਕਰਦੀ ਪਈ ਹੈ ਲੋਕਾਂ ਦਾ। ਅੱਜ ਤੁਸੀਂ ਦੇਖੋ, ਮੇਰੇ ਵੀਰ ਜਿਹੜੇ ਇੱਕ ਮਨੁੱਖਤਾ ਦਾ ਸੰਦੇਸ਼ ਤੇ ਦੇਣ ਚੱਲੇ ਹੀ ਆ, ਪਰ ਉਹਦੇ ਨਾਲ ਨਾਲ ਇਹ ਉਹ ਸੰਦੇਸ਼ ਦੇਣ ਚੱਲੇ ਆ, ਇੱਕ ਜਿਉਣ ਦੀ ਆਸ ਲੋਕਾਂ ਨੂੰ ਦੇਣ ਚੱਲੇ ਆ। ਜਿਹੜੇ ਦਿਲਦਾਰ ਜੀ ਕਸ਼ਮੀਰ ਤੋਂ ਆਏ ਆ, ਮਨੀਸ਼ ਜੀ, ਸੰਦੀਪ ਜੀ, ਮਾਈ ਭਾਗੋ ਦੀ ਵਾਰਸ ਮੇਰੀ ਭੈਣ, ਉਹ ਇੱਥੇ ਆਏ ਆ, ਤੇ ਮੇਰੀਆਂ ਉਹ ਭੈਣਾਂ ਜਿਹੜੀਆਂ ਲਗਾਤਾਰ ਸੇਵਾ ਕਰਦੀਆਂ, ਉਹ ਵੀ ਇੱਥੇ ਮੌਜੂਦ ਹੈਗੀਆਂ, ਜਿਨ੍ਹਾਂ ਨੇ ਅੱਜ ਤੱਕ ਕਈ ਮਰੀਜ਼ਾਂ ਨੂੰ ਠੀਕ ਕਰਕੇ ਘਰ ਭੇਜ ਦਿੱਤਾ। ਸਤਿਕਾਰਯੋਗ ਸੰਗਤ ਜੀ, ਗੱਲਾਂ ਕਹਿਣੀਆਂ ਤੇ ਕਰਨੀਆਂ ਬੜੀਆਂ ਔਖੀਆਂ। ਕਹਿਣ ਦੇ ਵਿੱਚ ਤੇ ਕਰਨ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਹੁੰਦਾ। ਢਿੱਲੋਂ ਸਾਹਿਬ ਲੰਮੇ ਸਮੇਂ ਤੋਂ ਇਸ ਸੇਵਾ ਦੇ ਵਿੱਚ ਲੱਗੇ ਹੋਏ ਆ, ਮਨੁੱਖਤਾ ਦੀ ਸੇਵਾ ਦੇ ਵਿੱਚ ਲੱਗੇ ਹੋਏ ਆ। ਮੇਰਾ ਸਿਰ ਝੁਕਦਾ ਇਹਨਾਂ ਦੇ ਅੱਗੇ, ਇਹਨਾਂ ਦੀ ਸਾਰੀ ਟੀਮ ਦੇ ਅੱਗੇ। ਮੈਂ ਇਹਨਾਂ ਦੇ ਲਈ ਇੱਕ ਸ਼ਬਦ ਕਹਿਣਾ ਚਾਹੁੰਦਾ ਹਾਂ। ਕਹਿੰਦੇ, ਜਨਨੀ ਜਨੇ ਤਾਂ ਭਗਤ ਜਨ, ਕੇ ਦਾਤਾ ਕੇ ਸੂਰ, ਨਹੀਂ ਤਾਂ ਜਨਨੀ ਬਾਂਝ ਰਹੇ, ਕਾਹੇ ਗਵਾਏ ਨੂਰ। ਸੋ ਜਿਹੜੇ ਏਡੇ ਸੂਰਮੇ, ਏਡੇ ਭਗਤ, ਏਡੇ ਬਹਾਦਰ ਪੁੱਤ ਉਸ ਮਾਂ ਨੇ ਜੰਮੇ ਐ, ਮੇਰਾ ਸਿਰ ਝੁਕਦਾ ਜਿਹੜੇ ਲੰਮੇ ਸਮੇਂ ਤੋਂ ਮਨੁੱਖਤਾ ਦੀ ਸੇਵਾ ਕਰ ਰਹੇ ਆ। ਅੱਜ ਉਹਨਾਂ ਨੇ ਇੱਕ ਉਪਰਾਲਾ ਕੀਤਾ, ਉਪਰਾਲਾ ਦੋ ਸੌ ਇੱਕੀ ਕਿਲੋਮੀਟਰ ਇੱਕ ਦੌੜ ਦਾ, ਅਜਿਹੀ ਦੌੜ ਜਿਨੇ ਸਮਾਜ ਦੇ ਵਿੱਚ ਅੱਜ ਕੀਰਤੀਮਾਨ ਸਥਾਪਿਤ ਕਰਨਾ ਹੈ। ਗੁਰੂ ਸਾਹਿਬ ਤੋਂ ਇੱਥੋਂ ਸ਼ੁਰੂ ਹੋ ਕੇ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸਮਾਪਤੀ ਹੋਣੀ ਹੈ। ਤੁਸੀਂ ਦੇਖੋ, ਮੇਰੇ ਸਾਥੀਆਂ ਨੇ ਦੋ ਸੌ ਇੱਕੀ ਕਿਲੋਮੀਟਰ ਸਫ਼ਰ ਤੈਅ ਕਰਨਾ ਹੈ। ਗੁਰੂ ਸਾਹਿਬ ਦੀ ਕਿੰਨੀ ਬਖਸ਼ਿਸ਼ ਹੋਏਗੀ ਇਹਨਾਂ ਦੇ ਉੱਤੇ, ਇਹਨਾਂ ਪਰਿਵਾਰਾਂ ਦੇ ਉੱਤੇ, ਕਿ ਜੋ ਇਹ ਚੱਲ ਕੇ ਦੋ ਸੌ ਇੱਕੀ ਕਿਲੋਮੀਟਰ ਦਾ ਸਫ਼ਰ ਤੈਅ ਕਰਨਗੇ। ਤੇ ਇਹਨਾਂ ਦੇ ਨਾਲ ਹੀ ਜਿਹੜੇ ਸਾਈਕਲਿਸਟ ਹੈਗੇ ਆ, ਜਿਹੜੇ ਰਨਰਸ ਹੈਗੇ ਆ, ਉਹ ਭਰਾਵਾਂ ਨੇ ਆਪਣਾ ਪੰਜ ਦਿਨ ਦਾ ਸਮਾਂ ਕੱਢ ਕੇ ਉਹਨਾਂ ਦੇ ਨਾਲ ਦੋ ਸੌ ਇੱਕੀ ਕਿਲੋਮੀਟਰ ਸਫ਼ਰ ਤੈਅ ਕਰਨਾ ਹੈ, ਮਨੁੱਖਤਾ ਦਾ ਸੰਦੇਸ਼ ਦੇਣਾ ਹੈ, ਸਭੇ ਸਾਂਝੀਵਾਲਤਾ ਦਾ ਸੰਦੇਸ਼ ਦੇਣਾ ਹੈ। ਉਹ ਸੰਦੇਸ਼ ਦਿੰਦੇ ਹੋਏ ਇਹਨਾਂ ਨੇ ਅੰਮ੍ਰਿਤਸਰ ਤੱਕ ਲੋਕਾਂ ਨੂੰ ਜੀਉਣ ਦੀ ਆਸ ਦੇਣੀ ਹੈ ਕਿ ਜਿਹੜੀ ਰੀੜ੍ਹ ਦੀ ਹੱਡੀ ਦੇ ਮਰੀਜ਼, ਕਿ ਹਰ ਸਾਲ ਇੰਨੇ ਪੇਸ਼ੈਂਟ ਆਉਂਦੇ ਆ, ਜਦੋਂ ਉਹਨਾਂ ਦੀ ਰੀੜ੍ਹ ਦੀ ਹੱਡੀ, ਉਹਨਾਂ ਦਾ ਨਰਵਸ ਸਿਸਟਮ ਟੁੱਟਦਾ ਤੇ ਉਹ ਜੀਣ ਦੀ ਆਸ ਛੱਡ ਜਾਂਦੇ ਆ। ਇਹਨਾਂ ਨੇ ਲੋਕਾਂ ਦੇ ਅੰਦਰ ਉਹ ਜੀਉਣ ਦੀ ਆਸ ਜਗਾਣੀ ਹੈ। ਸੋ ਅਸੀਂ ਸਾਰੇ ਇਹਨਾਂ ਦੇ ਨਾਲ ਰਲ ਕੇ ਇਹਨਾਂ ਦਾ ਸਾਥ ਦਈਏ, ਕਿਉਂਕਿ ਢਿੱਲੋਂ ਸਾਹਿਬ ਬਹੁਤ ਵੱਡਾ ਉਪਰਾਲਾ ਕਰਨ ਜਾ ਰਹੇ ਹੈ। ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ ਹਾਂ ਕਿ ਜਿਹੜਾ ਉਹ ਕਾਰਜ ਕਰਨ ਜਾ ਰਹੇ ਹੈ, ਉਹ ਕਾਰਜ ਦੇ ਵਿੱਚ ਉਹਨਾਂ ਨੂੰ ਕਾਮਯਾਬੀ ਮਿਲੇ ਤੇ ਉਹਨਾਂ ਦਾ ਯਸ਼ ਤੇ ਉਹਨਾਂ ਦੀ ਕੀਰਤੀ ਪੂਰੀ ਦੁਨੀਆ ਦੇ ਵਿੱਚ ਹੋਵੇ। ਸੋ ਮੇਰੇ ਨਾਲ ਹੋਰ ਵੀ ਬਹੁਤ ਸਾਰੇ ਬੁਲਾਰੇ ਹੈਗੇ ਆ, ਜਿਨ੍ਹਾਂ ਨੇ ਆਪ ਦੇ ਵਿਚਾਰ ਦੇਣੇ ਆ। ਮੈਂ ਇਹਦੇ ਨਾਲ ਹੀ ਇਜਾਜ਼ਤ ਲੈਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।